ਹਾਂਜੀ ਕਿਸਾਨ ਵੀਰੋ, ਝੋਨੇ ਦੇ ਚੰਗੇ ਝਾੜ ਦੇ ਵਾਸਤੇ ਨਾਈਟ੍ਰੋਜਨ ਤੱਤ ਇੱਕ ਪ੍ਰਮੁੱਖ ਤੱਤ ਮੰਨਿਆ ਜਾਂਦਾ, ਕਿਉਂਕਿ ਜੇਕਰ ਇਸ ਦੀ ਘਾਟ ਹੋ ਜਾਂਦੀ ਹੈ, ਆਪਣੇ ਕਿਸੇ ਵੀ ਫਸਲ ਦੇ ਵਿੱਚ ਘਾਟ ਆਉਂਦੀ ਹੈ, ਤਾਂ ਜਿਹੜਾ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਕਿਉਂਕਿ ਚੰਗੀ ਫੁਟਾਰ ਵਾਸਤੇ, ਚੰਗੇ ਝਾੜ ਵਾਸਤੇ ਆਪਾਂ ਨੂੰ ਜਿਹੜੇ ਯੂਰੀਆ ਤੱਤ ਝੋਨੇ ਨੂੰ ਸਹੀ ਸਮੇਂ ਦੇਣਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਜਿਵੇਂ ਵੱਖ-ਵੱਖ ਵੈਰਾਈਟੀਆਂ, Supream 110 variety, PR 114 variety, PR 131, Pusa 44 ਵੈਰਾਈਟੀਆਂ ਦੀ ਜਿਹੜੀ ਆਪਾਂ ਨੂੰ ਝੋਨੇ ਦੀ ਆਖਰੀ ਯੂਰੀਆ ਖਾਦ ਆਪਾਂ ਨੂੰ ਕਿੰਨੇ ਦਿਨਾਂ 'ਤੇ ਜਿਹੜੀ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ। ਤੇ ਜਿਹੜੇ ਕਿਸਾਨ ਵੀਰੋ ਇਹ ਦਿਨ ਹੁੰਦੇ ਨੇ ਕਿ ਆਪਾਂ ਇੰਨੇ ਦਿਨਾਂ 'ਤੇ ਇਸ ਵੈਰਾਈਟੀ ਨੂੰ ਖਾਦ ਪੂਰੀ ਕਰਾਂਗੇ ਤਾਂ ਆਪਣਾ ਜਿਹੜਾ ਝਾੜ ਆਪਾਂ ਵਧੀਆ ਦੇਖਣ ਨੂੰ ਮਿਲ ਸਕਦਾ। ਇਹਨਾਂ ਦਾ ਕਾਰਨ ਕੀ ਹੁੰਦਾ, ਕਿਉਂ ਆਪਾਂ ਇੰਨੇ ਦਿਨਾਂ 'ਤੇ ਜਿਹੜੀ ਯੂਰੀਆ ਪੂਰੀ ਖਾਦ ਕਰਨੀ ਹੁੰਦੀ ਹੈ? ਕਿਉਂਕਿ ਕਿਸਾਨ ਵੀਰੋ, ਵੱਖ-ਵੱਖ ਵੈਰਾਈਟੀਆਂ ਦਾ ਜਿਹੜਾ ਟਾਈਮ ਪੀਰੀਅਡ ਹੈ, ਕਿਸੇ ਦਾ ਵੱਧ ਹੈ, ਕਿਸੇ ਦਾ ਘੱਟ ਹੈ, ਤੇ ਉਸ ਹਿਸਾਬ ਦੇ ਨਾਲ ਇਹਨਾਂ ਦੇ ਜੇ ਦਿਨਾਂ 'ਤੇ ਡਿਵਾਈਡ ਕੀਤਾ ਹੁੰਦਾ ਕਿ ਇੰਨੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜੀ ਯੂਰੀਆ ਖਾਦ ਪੂਰੀ ਕਰਨੀ ਚਾਹੀਦੀ ਹੈ। ਤੇ ਜਿਵੇਂ ਆਪਾਂ ਕੋਈ ਵੈਰਾਈਟੀ ਲੈਂਦੇ ਹਾਂ, ਜੇਕਰ ਆਪਾਂ ਨੂੰ 40 42 ਦਿਨ 'ਤੇ ਖਾਦ ਪੂਰੀ ਕਰਦੇ ਹਾਂ, ਤਾਂ ਉਹ ਦਿਨ ਆਪਾਂ ਵੀ ਕੀ ਕਾਰਨ ਵੀ ਕਿ ਆਪਾਂ ਇਹਨਾਂ ਦਿਨਾਂ 'ਤੇ ਹੀ ਜਿਹੜੀ ਯੂਰੀਆ ਖਾਦ ਆਪਾਂ ਪੂਰੀ ਪੂਰੀ ਕਿਉਂ ਕਰਨੀ ਹੈ? ਕਿਉਂਕਿ ਕਿਸਾਨ ਵੀਰੋ, ਉਹਨਾਂ ਦਿਨਾਂ ਤੋਂ ਬਾਅਦ ਜਿਹੜੀ ਆਪਣੇ ਝੋਨੇ ਦੀ ਸਟੇਜ ਬਦਲਣਾ ਸ਼ੁਰੂ ਹੋ ਜਾਂਦੀ ਹੈ, ਆਪਣੇ ਝੋਨੇ ਦੀ ਜਿਹੜੀ ਆਪਾਂ PI, ਜਿਵੇਂ ਪੈਨੀਕਲ ਇਨੀਸ਼ੀਏਸ਼ਨ ਸਟੇਜ ਕਹਿੰਦੇ, ਉਹ ਆ ਜਿਹੜੀ ਆਪਣੀ ਤਬਦੀਲ ਹੋਣਾ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਭਾਵ ਹੈ ਕਿ ਜਿਹੜੀ ਪੈਨੀਕਲ ਸਟੇਜ ਤੋਂ ਭਾਵ ਹੈ ਕਿ ਆਪਣੀ ਜਿਹੜੀ ਮੁੰਜਰ ਦੀ ਜਿਹੜੀ ਸ਼ਾਖ ਦੇ ਵਿੱਚ, ਪਾਈਪ ਦੇ ਵਿੱਚ ਇੱਕ, ਇਹ ਝੋਨੇ ਦੀ ਪਾਈਪ ਦੇ ਵਿੱਚ ਇੱਕ ਆਪਣਾ ਨਿੱਕਾ ਜਿਹਾ ਜਿਹੜਾ ਸਿੱਟਾ ਬਣਨਾ ਜਾਂ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਸਟੇਜ 'ਤੇ ਕਿਸਾਨ ਵੀਰੋ, ਜੇਕਰ ਕਿਸੇ ਤੱਤ ਦੀ ਘਾਟ, ਜੇ ਆਪਾਂ ਜਿਵੇਂ ਨਾਈਟ੍ਰੋਜਨ ਤੱਤ ਦੀ ਘਾਟ ਜੇ ਜ਼ਿਆਦਾ ਆਉਂਦੀ ਹੈ ਜਾਂ ਕਿਸੇ ਵੀ ਤੱਤ ਦੀ ਘਾਟ ਆਉਂਦੀ ਹੈ, ਤਾਂ ਜਿਹੜਾ ਆਪਣਾ ਝਾੜ ਆਪਣਾ ਕਾਫੀ ਜ਼ਿਆਦਾ ਫਰਕ ਪੈ ਜਾਂਦਾ, ਦਾਣਿਆਂ ਦੀ ਗਿਣਤੀ ਘੱਟ ਸਕਦੀ ਹੈ ਤੇ ਦਾਣੇ ਜਿਹੜੇ ਆਪਣੇ ਫੋਕ ਦੇ ਵਿੱਚ ਤਬਦੀਲ ਹੋ ਸਕਦੇ ਆ। ਵੈਸੇ ਜਿਹੜੇ ਫੋਕ ਦੇ ਹੋਰ ਵੀ ਕਈ ਕਾਰਨ ਨੇ, ਪਰ ਜਿਹੜਾ ਇਹ ਆਪਣਾ ਜਿਹੜੀ ਮੇਨ ਸਟੇਜ ਹੁੰਦੀ ਹੈ, ਇਸ ਸਟੇਜ 'ਤੇ ਆਪਾਂ ਤਾਂ ਹੀ ਆਪਾਂ ਇੰਨੇ ਦਿਨਾਂ 'ਤੇ ਕਹਿੰਦੇ ਹਾਂ ਕਿ ਇੰਨੇ ਦਿਨਾਂ ਦੇ ਵਿੱਚ ਜਿਹੜੀ ਆਪਾਂ ਨੂੰ ਯੂਰੀਆ ਖਾਦ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਉਸ ਤੋਂ ਬਾਅਦ ਜਿਹੜੀ ਆਪਣੀ ਸਟੇਜ ਬਦਲਣਾ ਸ਼ੁਰੂ ਹੋ ਜਾਂਦੀ ਹੈ। ਆਪਣੇ ਝੋਨੇ ਦੀ ਪਾਈਪ ਦੇ ਵਿੱਚ ਇੱਕ ਨਿੱਕੀ ਜਿਹੀ ਆਪਣੀ ਮੁੰਜਰ ਦਾ, ਜਿਵੇਂ ਆਪਾਂ ਕਹਿ ਦਈਏ ਨੀਂਹ ਪੱਥਰ ਰੱਖਿਆ ਜਾਂਦਾ ਹੈ, ਤੇ ਇਸੇ ਸਮੇਂ ਡਿਵਾਈਡ ਹੁੰਦਾ ਕਿ ਤੁਹਾਡੇ ਜਿਹੜੀ ਮੁੰਜਰ ਦੇ ਵਿੱਚ ਕਿੰਨੇ ਦਾਣਿਆਂ ਦੀ ਗਿਣਤੀ ਬਣਨੀ ਹੈ। ਕਿਉਂਕਿ ਜਿੰਨੀ ਹੁਣ ਦਾਣਿਆਂ ਦੀ ਗਿਣਤੀ ਕਿਸਾਨ ਨੂੰ ਤੁਹਾਡੇ ਹੁਣ ਇਸ ਸਟੇਜ 'ਤੇ ਆਣ ਕੇ ਬਣ ਜਾਂਦੀ ਹੈ, ਜਿਹੜਾ ਆਪਣਾ ਪੂਰੀ ਮੁੰਜਰ ਤਿਆਰ ਹੋ ਰਹੀ ਹੁੰਦੀ ਹੈ, ਤਾਂ ਉਨੀ ਹੀ ਜਿਹੜੀ ਦਾਣਿਆਂ ਦੀ ਗਿਣਤੀ ਆਪਣੀ ਬਣੇਗੀ। ਕੋਈ ਵੀ ਦੁਨੀਆ ਦੀ ਆਪਾਂ ਕਹਿ ਸਕੀਏ ਕੋਈ ਵੀ ਇਹੋ ਜਿਹੀ ਦਵਾਈ ਜਾਂ ਕੋਈ ਇਹੋ ਜਿਹਾ fertilizer ਨਹੀਂ ਹੈਗਾ ਜਿਹੜੀ ਕਿ ਆਪਣੇ ਫਿਰ ਦਾਣਿਆਂ ਦੀ ਗਿਣਤੀ ਨੂੰ ਵਧਾ ਸਕੇ। ਅੱਗੇ ਜਾ ਕੇ ਆਪਣੇ ਦਾਣਿਆਂ ਨੂੰ ਫੋਕ ਤੋਂ ਬਚਾਉਣ ਵਾਸਤੇ ਜਿਵੇਂ ਆਪਾਂ NPK ਦੀ ਸਪਰੇਹਾਂ ਕਰਦੇ ਹਾਂ, ਕੁਝ ਮੌਸਮ ਦਾ ਪ੍ਰਭਾਵ ਪੈਂਦਾ, ਕਿਉਂਕਿ ਕਿਸਾਨ ਵੀਰੋ, ਤਕਰੀਬਨ ਜੇਕਰ ਵੇਖੀਏ ਤਾਂ 60 ਤੋਂ 70% ਜਿਹੜਾ ਝਾੜ ਮੌਸਮ 'ਤੇ ਟਿਕਿਆ ਹੁੰਦਾ। ਉਹ ਜਿਹੜੇ ਆਪਣੀਆਂ ਬਾਅਦ ਦੀਆਂ ਗੱਲਾਂ ਨੇ। ਬਾਕੀ ਜਿਹੜੀਆਂ ਆਪਾਂ ਗਲਤੀਆਂ ਜੇਕਰ ਆਪਾਂ ਨਹੀਂ ਕਰਦੇ ਤਾਂ ਕਿਸਾਨ ਵੀਰੋ, ਆਪਾਂ 5 ਤੋਂ 7 ਮਣ ਜਿਹੜਾ ਝਾੜ ਆਪਾਂ ਆਪਾਂ ਵਧਾ ਸਕਦੇ ਹਾਂ। ਜੇਕਰ ਨਿੱਕੀਆਂ ਨਿੱਕੀਆਂ ਗਲਤੀਆਂ, ਜਿਵੇਂ ਆਪਣੇ ਪਾਣੀ ਦਾ ਪ੍ਰਬੰਧ ਹੈ, ਆਪਣੀ ਯੂਰੀਆ ਖਾਦ ਦਾ ਸਹੀ ਪ੍ਰਬੰਧ ਹੋਵੇਗਾ, ਤਾਂ ਆਪਾਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਤੇ ਇਹੀ ਕਾਰਨ ਹੁੰਦਾ ਕਿ ਆਪਾਂ ਇਸ ਵੈਰਾਈਟੀ ਨੂੰ ਇੰਨੇ ਦਿਨਾਂ 'ਤੇ ਯੂਰੀਆ ਖਾਦ ਪੂਰੀ ਕਰਨੀ ਹੁੰਦੀ ਹੈ, ਕਿਉਂਕਿ ਉਸ ਤੋਂ ਬਾਅਦ ਜਿਹੜੀ ਉਹਦੀ ਸਟੇਜ ਆਪਣੀ ਬਦਲਣਾ ਸ਼ੁਰੂ ਹੋ ਜਾਂਦੀ ਹੈ, ਪੈਨੀਕਲ ਸਟੇਜ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ Supream 110 ਵੈਰਾਈਟੀ, ਕਿਉਂਕਿ ਪਿਛਲੇ 2-3 ਸਾਲਾਂ ਤੋਂ ਕਈਆਂ ਏਰੀਆ ਦੇ ਵਿੱਚ ਕਾਫੀ ਲੱਗ ਰਹੀ ਹੈ। ਜਿਵੇਂ ਸਾਡੇ ਏਰੀਏ ਦੇ ਵਿੱਚ ਵੀ Supream 110 ਵੈਰਾਈਟੀ ਕਾਫੀ ਦੀ ਲਵਾਈ ਹੋਈ ਹੈ। ਤੇ ਇਹ ਕਿਸਾਨ ਵੀਰੋ, ਜਿਹੜੀ ਇਹ ਦਿਨ ਨੇ ਤਕਰੀਬਨ 135 ਦਿਨਾਂ ਤੋਂ ਲੈ ਕੇ 140 ਜਾਂ ਭਾਰੀਆਂ ਜ਼ਮੀਨਾਂ ਵਿੱਚ 145 ਦਿਨ ਤੱਕ ਵੀ ਸਮਾਂ ਲੈ ਜਾਂਦੀ ਹੈ। ਤੇ ਇਹਦੀ ਕਿਸਾਨ ਵੀਰੋ ਜਿਹੜੀ ਯੂਰੀਆ, ਆਖਰੀ ਯੂਰੀਆ ਖਾਦ ਆਪਾਂ ਨੂੰ ਘੱਟ ਤੋਂ ਘੱਟ ਯਾਨੀ ਕਿ 38 ਦਿਨ ਤੇ ਵੱਧ ਤੋਂ ਵੱਧ ਆਪਾਂ ਨੂੰ 42 ਦਿਨ ਤੇ ਜਿਹੜੀ ਯੂਰੀਆ ਖਾਦ ਆਪਾਂ ਨੂੰ ਪੂਰੀ ਕਰ ਦੇਣੀ ਚਾਹੀਦੀ ਹੈ। ਇਸ ਤੋਂ ਆਪਾਂ 38 ਦਿਨ ਤੋਂ ਆਪਾਂ ਪਹਿਲਾਂ ਯੂਰੀਆ ਖਾਦ ਆਪਾਂ ਪੂਰੀ ਨਹੀਂ ਕਰਨੀ। ਕਈ ਕਿਸਾਨ ਵੀਰ ਜਿਵੇਂ 33, 32 ਦਿਨ ਤੇ ਹੀ ਪੂਰੀ ਕਰ ਦਿੰਦੇ ਨੇ, ਉਹਦੇ ਨਾਲ ਆਪਾਂ ਨੂੰ ਕਿਸਾਨ ਵੀਰੋ ਨੁਕਸਾਨ ਹੁੰਦਾ, ਝੋਨੇ ਦੇ ਝਾੜ 'ਤੇ ਫਰਕ ਪੈਂਦਾ ਤੇ ਵੱਧ ਤੋਂ ਵੱਧ ਆਪਾਂ 42 ਦਿਨ ਤੱਕ ਆਪਾਂ ਪਾ ਸਕਦੇ ਹਾਂ। ਤੇ ਅਗਲੀ ਕਿਸ਼ਤ ਆਉਂਦੀ ਜੀ PR 114 variety. ਇਸ ਵਾਰ ਵੀ ਕਈਆਂ ਏਰੀਆ ਦੇ ਵਿੱਚ ਜਾਂ ਪਿਛਲੇ ਕਈਆਂ ਸਾਲਾਂ ਤੋਂ ਕਈ ਕਿਸਾਨ ਵੀਰ ਲਗਾ ਰਹੇ ਨੇ। ਇਹ ਵੀ ਤਕਰੀਬਨ 135 ਤੋਂ 140 ਦਿਨ ਸਮਾਂ ਲੈਂਦੀ ਹੈ। ਬਾਕੀ ਕਿਸਾਨ ਵੀਰੋ, ਜਿਹੜਾ ਆਪਣਾ ਇੱਕ ਟਾਈਮ ਪੀਰੀਅਡ ਹੁੰਦਾ ਕਿਸੇ ਵੀ ਵੈਰਾਈਟੀ ਦਾ, ਉਹ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਐਵਰੇਜ ਹੁੰਦਾ ਹੈ। ਜਿਵੇਂ ਹਲਕੀਆਂ ਜ਼ਮੀਨਾਂ ਵਿੱਚ 2-4 ਦਿਨ ਪਹਿਲਾਂ ਵੀ ਪੱਕ ਸਕਦੀ ਹੈ ਤੇ ਭਾਰੀਆਂ ਜ਼ਮੀਨਾਂ ਵਿੱਚ ਜਿਵੇਂ ਇਹ 5 ਤੋਂ 7 ਦਿਨ ਜਿਹੜਾ ਲੇਟ ਵੀ ਜਿਹੜੀ ਫਸਲ ਪੱਕ ਸਕਦੀ ਹੈ। ਉਹ ਜ਼ਮੀਨ 'ਤੇ ਡਿਪੈਂਡ ਕਰਦਾ, ਆਪਣੇ ਮੌਸਮ 'ਤੇ ਡਿਪੈਂਡ ਕਰਦਾ, ਆਪਣੀ ਯੂਰੀਆ ਖਾਦ 'ਤੇ ਡਿਪੈਂਡ ਕਰਦਾ। ਜਿੰਨੀ ਆਪਾਂ ਲੰਮੀ ਸਮੇਂ ਤੱਕ ਯੂਰੀਆ ਖਾਦ ਪਾਈ ਜਾਵਾਂਗੇ, ਉਹ ਵੈਰਾਈਟੀ ਆਪਣੀ ਦਿਨ ਵੱਧਦੇ ਜਾਣਗੇ। ਤੇ PR 114 variety ਨੂੰ ਕਿਸਾਨ ਵੀਰੋ ਆਪਾਂ 38 ਦਿਨ ਤੋਂ ਲੈ ਕੇ 40, 42 ਦਿਨ ਤੱਕ ਆਪਾਂ ਆਖਰੀ ਯੂਰੀਆ ਦੀ ਕਿਸ਼ਤ ਆਪਾਂ ਪਾ ਦੇਣੀ ਹੈ। ਤੇ ਅਗਲੀ ਕਿਸ਼ਤ ਹੈਗੀ ਜੀ PR 131 variety, ਜਿਹੜੀ ਕਿ ਪਿਛਲੇ 3-4 ਸਾਲਾਂ ਤੋਂ ਕਾਫੀ ਆਪਣੇ ਕਿਸਾਨ ਵੀਰ ਲਗਾ ਰਹੇ ਨੇ। ਕਈਆਂ ਖੇਤਾਂ ਦੇ ਵਿੱਚ ਤਾਂ ਵਧੀਆ ਝਾੜ ਦੇ ਦਿੱਤਾ ਸੀ ਪਿਛਲੇ ਸਾਲ ਤੇ ਕਈਆਂ ਏਰੀਆ ਦੇ ਵਿੱਚ ਜਿਹੜਾ ਇਹਦਾ ਝਾੜ ਬਹੁਤ ਜਿਹੜਾ ਆਪਣਾ ਘੱਟ ਆਇਆ ਸੀ, 70, 75 ਮਣ 'ਤੇ ਵੀ ਰਹਿ ਗਿਆ ਸੀ। ਤੇ ਕਿਉਂਕਿ ਕੋਈ ਵੀ ਵੈਰਾਈਟੀ ਕਿਸਾਨ ਵੀਰੋ ਵੱਖ-ਵੱਖ ਮਿੱਟੀ 'ਤੇ ਡਿਪੈਂਡ ਹੁੰਦਾ, ਕਿਹੜੀ ਵੈਰਾਈਟੀ ਕਿਸ ਮਿੱਟੀ 'ਚ ਵਧੀਆ ਜਿਹੜਾ ਆਪਣਾ ਰਿਸਪੌਂਸ ਵਧੀਆ ਝਾੜ ਦਿੰਦੀ ਏ। ਤੇ ਇਹਦੀ ਜਿਹੜੀ ਕਿਸਾਨ ਵੀਰੋ ਜਿਹੜੀ ਆਪਣੀ ਆਖਰੀ ਯੂਰੀਆ ਵੀ ਆਪਾਂ ਇਹ ਵੀ ਤਕਰੀਬਨ 135 ਤੋਂ 140 ਦਿਨ ਜਿਹੜੀ ਵੈਰਾਈਟੀ ਆਪਣਾ ਲੈ ਜਾਂਦੀ, 145 ਦਿਨ ਤੱਕ ਵੀ ਲੈ ਜਾਂਦੀ ਏ। ਇਹਦੀ ਜਿਹੜੀ ਕਿਸਾਨ ਵੀਰੋ ਆਪਾਂ ਆਖਰੀ ਯੂਰੀਆ ਵੀ 38 ਤੋਂ 42 ਦਿਨ ਤੱਕ, ਕਿਉਂਕਿ ਜਿਹੜੀਆਂ ਤਿੰਨੇ ਵੈਰਾਈਟੀਆਂ ਨੇ ਇਹ ਤਕਰੀਬਨ ਜੇਕਰ ਆਪਾਂ ਮੰਨੀਏ ਇੱਕ ਦਰਮਿਆਨੇ ਸਮੇਂ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ ਨੇ, 135 ਤੋਂ 145 ਦਿਨਾਂ ਦੇ ਵਿੱਚ ਵਿੱਚ ਜਿਹੜੀ ਵੈਰਾਈਟੀਆਂ ਪੱਕ ਜਾਂਦੀਆਂ ਨੇ। ਤਾਂ ਇਹਦੀ ਵੀ ਯੂਰੀਆ ਕਿਸਾਨ ਵੀਰ ਆਪਾਂ 38 ਦਿਨ ਤੋਂ ਲੈ ਕੇ 40, 42 ਦਿਨ ਤੱਕ ਆਪਾਂ ਆਖਰੀ ਯੂਰੀਆ ਖਾਦ ਪੂਰੀ ਕਰ ਦੇਣੀ ਹੈ। ਤੇ ਅਗਲੀ ਕਿਸਾਨ ਵੀਰ ਵੈਰਾਈਟੀ ਹੈਗੀ ਜੀ pusa 44, ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਬੈਨ ਕੀਤੀ ਹੈ, ਪਰ ਫਿਰ ਵੀ ਆਪਣੇ ਕਈ ਕਿਸਾਨ ਵੀਰਾਂ ਨੇ ਇਹਨਾਂ ਦੀ ਲਵਾਈ ਕੀਤੀ ਹੈ। ਤੇ ਇਹ ਤਕਰੀਬਨ ਜਿਹੜੀ ਵੈਰਾਈਟੀ 155 ਤੋਂ 60 ਦਿਨ ਪ੍ਰਤੀ ਦਿਨ ਲੈ ਜਾਂਦੀ ਹੈ ਪੱਕਣ ਦੇ ਵਿੱਚ।
ਤੇ ਜਿਹੜੇ ਕਈ ਕਿਸਾਨ ਵੀਰ ਇਹਨੂੰ ਪਿਛਲੇ ਸਾਲ ਵੀ ਲਗਾਇਆ ਸੀ, ਇਸ ਸਾਲ ਵੀ ਕਈ ਕਿਸਾਨ ਵੀਰਾਂ ਨੇ ਇਸ ਵੈਰਾਈਟੀ ਨੂੰ ਲਾਇਆ। ਤੇ ਇਹ ਕਿਸਾਨ ਵੀਰੋ, ਆਪਾਂ 45 ਤੋਂ 48 ਦਿਨ ਦੇ ਵਿੱਚ ਵਿੱਚ ਜਿਹੜੀ ਆਪਾਂ ਆਖਰੀ ਯੂਰੀਆ ਖਾਦ ਪੂਰੀ ਕਰ ਦੇਣੀ ਹੈ। ਤੇ ਬਾਕੀ ਕਿਸਾਨ ਵੀਰੋ, ਇਹ ਕਾਰਨ ਹੁੰਦਾ ਹੈ ਕਿ ਪੈਨੀਕਲ ਸਟੇਜ ਤੋਂ ਪਹਿਲਾਂ ਪਹਿਲਾਂ ਜੇਕਰ ਯੂਰੀਆ ਖਾਦ ਆਪਾਂ ਪੂਰੀ ਕੀਤੀ ਹੋਵੇਗੀ, ਤਾਂ ਉਸ ਸਮੇਂ ਜਦੋਂ ਫਸਲ ਨੂੰ ਜ਼ਰੂਰਤ ਹੋਵੇਗੀ ਨਾਈਟ੍ਰੋਜਨ ਤੱਤ ਦੀ, ਜੇਕਰ ਆਪਣੇ ਘਾਟ ਨਹੀਂ ਆਉਂਦੀ, ਤਾਂ ਆਪਾਂ ਨੂੰ ਜਿਹੜਾ ਝਾੜ ਦੇਖਣ ਨੂੰ ਬਹੁਤ ਵਧੀਆ ਮਿਲੇਗਾ। ਤੇ ਬਾਕੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ PR 126 variety ਦੀ ਵੀ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਤੇ ਇਸੇ ਦਿਨਾਂ ਦੇ ਵਿੱਚ ਕਿਸਾਨ ਵੀਰ ਆਪਾਂ ਇਹ ਯੂਰੀਆ ਖਾਦ ਆਪਾਂ ਪੂਰੀ ਕਰਨੀ ਹੈ ਚੰਗੇ ਝਾੜ ਦੇ ਵਾਸਤੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।